ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਆਲੂਆਂ ਦੀ ਸੁੱਕੀ ਸਬਜ਼ੀ। ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ, ਛਿੱਲਣ ਤੋਂ ਬਾਅਦ ਫੇਰ ਧੋ ਲਿਆ। ਹੁਣ ਇਹਨਾਂ ਨੂੰ ਆਪਾਂ ਕੱਟਾਂਗੇ। ਤੁਸੀਂ ਕਿਸੇ ਵੀ ਸ਼ੇਪ 'ਚ ਕੱਟ ਸਕਦੇ ਹੋ। ਆਪਾਂ ਆਲੂ ਥੋੜ੍ਹੇ ਮੋਟੇ ਇਸ ਲਈ ਕੱਟੇ ਆ ਕਿਉਂਕਿ ਆਪਾਂ ਇਹਨੂੰ 50% ਉਬਾਲਣਾ। ਆਪਾਂ ਉਬਾਲ ਕੇ ਫੇਰ ਇਹਨੂੰ ਠੰਡੇ ਕਰਾਂਗੇ, ਇਹ ਫਿਰ ਫਾੜੀਆਂ ਘੁਲਣਗੇ ਨਹੀਂ। ਜੇ ਬਾਹਲੇ ਪਤਲੇ ਕੱਟ ਲਓ ਤਾਂ ਬਿਲਕੁਲ ਘੋੜੂਆ ਬਣ ਜਾਂਦੇ, ਸਬਜ਼ੀ ਵਧੀਆ ਨਹੀਂ ਲੱਗਦੀ ਦੇਖਣ ਨੂੰ। ਹੁਣ ਆਪਾਂ ਪਹਿਲ ਤਿੰਨ ਚਾਰ ਵਾਰ ਧੋਵਾਂਗੇ, ਫਿਰ ਉਬਾਲਾਂਗੇ। ਆਪਾਂ ਜਿੰਨੇ ਆਲੂ ਸੀ ਉਹ ਤੋਂ ਡਬਲ ਪਾਣੀ ਲੈ ਲਿਆ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ। ਹੁਣ ਇਹਨੂੰ 50% ਉਬਾਲਾਂਗੇ। ਆਪਾਂ ਨੂੰ ਰੱਖਤਾ ਗੈਸ ਤੇ, ਸਿਰਫ ਤਿੰਨ ਉਬਾਲੀਆਂ ਆਉਣ ਦੇਣੀਆਂ। ਆਲੂਆਂ ਦਾ ਉਬਾਲ ਸ਼ੁਰੂ ਹੋ ਗਿਆ ਤਾਂ ਜਿਹੜਾ ਆਪਣਾ ਸਟਾਰਚ ਹੈ ਉਤਾਰ ਦੇਣਾ, ਜਿਹਨੂੰ ਪੰਜਾਬੀ ਭਾਸ਼ਾ ਵਿੱਚ ਝੱਗ ਕਹਿੰਦੇ ਆ, ਇਹ ਵੀ ਉਤਾਰ ਦਿਓ। ਦੋ ਉਬਾਲੀਆਂ ਆ ਗਈਆਂ, ਇੱਕ ਉਬਾਲੀ ਬਸ, ਇੱਕ ਵਾਰ ਹੋਰ ਉਬਾਲਣਾ। ਲਓ ਜੀ, ਆਪਣੇ ਆਲੂ 50% ਉਬਲ ਗਏ। ਆਪਾਂ ਗੈਸ ਕਰਤਾ ਬੰਦ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਆਪਾਂ ਇਹਨੂੰ ਦੋ ਤਿੰਨ ਵਾਰ ਧੋ ਦਾਂਗੇ। ਇੱਕ ਇਹਦਾ ਕੁਕਿੰਗ ਪ੍ਰੋਸੈਸ ਹੋ ਜੂ, ਦੂਸਰਾ ਜਿਹੜਾ ਸਟਾਰਚ ਆ ਬਿਲਕੁਲ ਨਿਕਲ ਜੂਗਾ। ਲਓ ਜੀ, ਆਪਾਂ ਆਲੂਆਂ ਦਾ ਪਾਣੀ ਡੋਲਤਾ, ਆਲੂ ਚੰਗੀ ਤਰ੍ਹਾਂ ਕਰ ਲਏ ਸਾਫ਼। ਇਹ ਲੈ ਤੇ ਆਪਾਂ ਤਿੰਨ ਵੱਡੇ ਪਿਆਜ਼, ਥੋੜ੍ਹਾ ਜਿਹਾ ਅਦਰਕ। ਆਪਾਂ ਪਾਵਾਂਗੇ ਸਭ ਤੋਂ ਪਹਿਲਾਂ ਕੜਾਹੀ 'ਚ ਜੀ ਨਾਲ ਤੇਲ, ਜੀਰਾ, ਪਿਆਜ਼, ਹੁਣ ਪਾਵਾਂਗੇ ਅਦਰਕ। ਆਪਾਂ ਪਾਵਾਂਗੇ ਥੋੜ੍ਹਾ ਜਿਹਾ ਗਾਰਲਿਕ ਅਦਰਕ ਦਾ ਪੇਸਟ, ਅਦਰਕ ਲਸਣ ਦਾ ਪੇਸਟ। ਹਲਦੀ। ਆਪਾਂ ਆਲੂ ਨੂੰ 5 ਮਿੰਟ ਇਸ ਤਰੀਕੇ ਪਕਾਵਾਂਗੇ, ਫਿਰ ਪਾਵਾਂਗੇ ਇਹ 'ਚ ਨਮਕ ਮਿਰਚ। 1 ਚਮਚਾ ਨਮਕ, ਹਲਦੀ, ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ। ਆਪਾਂ ਥੋੜ੍ਹਾ ਜਿਹਾ ਪਾਇਆ ਇਹਦੇ ਵਿੱਚ ਪਾਣੀ ਤਾਂ ਕਿ ਮਸਾਲੇ ਚੰਗੀ ਤਰ੍ਹਾਂ ਰਚ ਜਾਣ। ਹੁਣ ਆਪਾਂ ਇਹਨੂੰ ਢੱਕ ਦਾਂਗੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਉਣਾ ਚਾਹੀਦਾ, 5 ਮਿੰਟਾਂ ਬਾਅਦ। ਗੈਸ ਆਪਾਂ ਸਿਮ ਕਰਤਾ। ਹੁਣ ਪਾਵਾਂਗੇ ਇਸ ਟਮਾਟਰ।
ਆਪਣੇ ਆਲੂ ਹਜੇ 10% ਕੱਚੇ ਆ, ਆਪਾਂ ਇਹਨੂੰ ਦੁਬਾਰਾ ਤੋਂ ਢੱਕ ਦਾਂਗੇ। ਆਪਾਂ ਇਹ 'ਚ ਥੋੜ੍ਹੀ ਜਿਹੀ ਪਾਵਾਂਗੇ ਕਾਲੀ ਮਿਰਚ। ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਖੁੱਲ੍ਹਾ ਪਕਾਵਾਂਗੇ ਤਾਂ ਕਿ ਜਿਹੜੇ ਆਪਣੇ ਆਲੂ ਇਕੱਲੇ ਇਕੱਲੇ ਹੋ ਜਾਣ। ਆਪਣੀ ਸਬਜ਼ੀ ਬਣ ਗਈ, ਆਪਾਂ ਗੈਸ ਕਰਤਾ ਬੰਦ। ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ। ਲਾਸਟ ਤੇ ਆਪਾਂ ਪਾ ਲਾਂਗੇ ਥੋੜ੍ਹਾ ਜਿਹਾ ਹਰਾ ਧਨੀਆ।